ਹੁਸ਼ਿਆਰਪੁਰ ਦੇ ਥਾਣਾ ਦੀਨਾਨਗਰ ਅਧੀਨ ਆਉਂਦੇ ਪਿੰਡ ਗਾਂਧੀਆਂ ਵਿੱਚ ਪੰਜਾਬ ਐਂਡ ਸਿੰਧ ਬੈਂਕ the branch ਨੂੰ ਦੇਰ ਰਾਤ ਇੱਕ ਅਣਪਛਾਤੇ ਵਿਅਕਤੀ ਵੱਲੋਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੀ ਸਾਰੀ ਘਟਨਾ ਬੈਂਕ ਦੇ ਬਾਹਰ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਬੈਂਕ ਮੈਨੇਜਰ ਨੇ ਦੱਸਿਆ ਹੈ ਕਿ ਰੋਜ਼ ਦੀ ਤਰ੍ਹਾਂ ਸ਼ਾਮ ਵੇਲੇ ਬੈਂਕ ਬੰਦ ਕਰਕੇ ਘਰ ਚੱਲੇ ਸੀ। ਸਵੇਰੇ ਸਾਨੂੰ ਕਿਸੇ ਦਾ ਫੋਨ ਆਇਆ ਕਿ ਬੈਂਕ ਨੂੰ ਅੱਗ ਲੱਗੀ ਹੈ। ਜਦ ਆ ਕੇ ਦੇਖਿਆ ਤਾਂ ਬੈਂਕ ਦੇ ਬਾਹਰਲੀ ਸਾਈਡ ਤੇ ਲੱਗੇ ਫਲੈਕਸੀ ਬੋਰਡ ਸਮੇਤ ਬਿਜਲੀ ਦੀਆਂ ਸਾਰੀਆਂ ਤਾਰਾਂ ਸੜ ਕੇ ਸੁਆਹ ਹੋ ਗਈਆਂ ਸਨ। ਬੈਂਕ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਗਈ ਤਾਂ ਉਸ ਵਿੱਚ ਇੱਕ ਨੌਜਵਾਨ ਰਾਤ 12 ਵਜੇ ਪੈਟਰੋਲ ਦੀ ਕੈਨੀ ਲੈ ਕੇ ਆਉਂਦਾ ਹੈ ਤੇ ਉਸ ਵੱਲੋਂ ਬੈਂਕ ਤੇ ਪਹਿਲਾਂ ਪੈਟਰੋਲ ਸੁੱਟਿਆ ਗਿਆ ਤੇ ਫਿਰ ਬਾਅਦ ਚ ਅੱਗ ਲਗਾਈ ਗਈ ਹੈ। ਬਹਰਹਾਲ, ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਮੈਂ ਸੰਦੀਪ ਪੱਤਰੀ, ਸ਼ਾਖਾ ਪ੍ਰਬੰਧਕ, ਪੰਜਾਬ ਐਂਡ ਸਿੰਧ ਬੈਂਕ ਗਾਂਧੀਆਂ। ਤੇ ਇੱਥੇ ਇੱਕ ਅਣਪਛਾਤੇ ਨੌਜਵਾਨ ਨੇ ਰਾਤ ਦੇ 12 ਵਜੇ ਤੇਲ ਸੁੱਟ ਕੇ ਬ੍ਰਾਂਚ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ 'ਚੋਂ ਨਾਕਾਮਯਾਬ ਹੋਇਆ। ਬਾਹਰੋਂ ਬਾਹਰੋਂ ਬ੍ਰਾਂਚ ਨੂੰ ਨੁਕਸਾਨ ਹੋਇਆ। ਇਸ ਸੰਬੰਧੀ ਹਲਕਾ ਇੰਚਾਰਜ ਨੂੰ, ਜਿਹੜੇ ਇੱਥੇ ਲੋਕਲ ਅਥਾਰਟੀ ਹੈ, ਥਾਣੇ 'ਚ ਰਿਪੋਰਟ ਕਰ ਦਿੱਤੀ ਗਈ ਹੈ। ਉਹ ਮੌਕੇ ਤੇ ਆ ਕੇ ਚੈੱਕ ਕਰਕੇ ਗਏ ਆ ਤੇ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਇਹਨੂੰ ਸ਼ਿਕਾਇਤ ਨੂੰ ਦਰਜ ਕੀਤਾ ਜਾਏ ਤੇ ਇਹਦੇ ਤੇ ਕਾਰਵਾਈ ਕੀਤੀ ਜਾਏ। ਗਾਰਡ ਬ੍ਰਾਂਚ ਦਾ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਬ੍ਰਾਂਚ ਖੁੱਲੀ ਰਹਿੰਦੀ ਹੈ। ਜਦੋਂ ਬ੍ਰਾਂਚ ਬੰਦ ਹੁੰਦੀ ਹੈ, ਉਹ ਚਲਾ ਜਾਂਦਾ। ਮੈਂ ਅਥਾਰਟੀ ਨੂੰ ਦਰਖਾਸਤ ਕਰ ਦਾਂਗਾ, ਜੇ ਕੁਛ ਇੱਦਾਂ ਦਾ ਹੈਗਾ ਤੇ ਅਥਾਰਟੀ ਨੂੰ ਕਹਾਂਗਾ ਕਿ ਇਸ ਬਾਰੇ ਸੋਚਿਆ ਜਾਏ। ਬੈਂਕ ਦਾ ਕਾਫੀ ਨੁਕਸਾਨ ਹੋਣ ਤੋਂ ਬਚ ਗਿਆ, ਬਾਰ-ਬਾਰ ਦਾ ਨੁਕਸਾਨ ਹੋਇਆ। ਬੋਰਡ ਨੂੰ ਅੱਗ ਲੱਗੀ, ਵਾਇਰਸ ਨੂੰ ਲੱਗੀ ਹੈ, ਸ਼ਟਰ ਨੂੰ ਲੱਗੀ ਹੈ ਤੇ ਅੰਦਰੋਂ ਠੀਕ ਹੈ, ਅੰਦਰੋਂ ਕੋਈ ਨੁਕਸਾਨ ਨਹੀਂ ਹੋਇਆ। ਵਾਰਦਾਤ ਦੇ ਬ੍ਰਾਂਚ 'ਚ ਤੇ ਕਦੀ ਕਿਸੇ ਨਾਲ ਕੁਛ ਇੱਦਾਂ ਦਾ ਨਹੀਂ ਸ਼ੱਕ ਦਾ ਦੇਖਿਆ ਜਾ ਰਿਹਾ ਕਿ ਕਿਸੇ ਨਾਲ ਕੋਈ ਲੜਾਈ ਝਗੜਾ ਸੀਗਾ। ਪਤਾ ਨਹੀਂ ਕੀ ਕਾਰਨ ਰਿਹਾ ਹੈ, ਕੀ ਸੋਚ ਰਹੀ ਹੈ ਪਿੱਛੇ ਦੇ। ਆਪਣੇ ਆਪ ਨੂੰ ਕਵਰ ਕੀਤਾ ਹੋਇਆ ਸੀ ਤੇ ਅਣਪਛਾਤਾ ਨਹੀਂ ਪਤਾ ਲੱਗਾ।
ਹੁਸ਼ਿਆਰਪੁਰ ਦੇ ਥਾਣਾ ਦੀਨਾਨਗਰ ਅਧੀਨ ਆਉਂਦੇ ਪਿੰਡ ਗਾਂਧੀਆਂ ਵਿੱਚ ਪੰਜਾਬ ਐਂਡ ਸਿੰਧ ਬੈਂਕ the branch ਨੂੰ ਦੇਰ ਰਾਤ ਇੱਕ ਅਣਪਛਾਤੇ ਵਿਅਕਤੀ ਵੱਲੋਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੀ ਸਾਰੀ ਘਟਨਾ ਬੈਂਕ ਦੇ ਬਾਹਰ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਬੈਂਕ ਮੈਨੇਜਰ ਨੇ ਦੱਸਿਆ ਹੈ ਕਿ ਰੋਜ਼ ਦੀ ਤਰ੍ਹਾਂ ਸ਼ਾਮ ਵੇਲੇ ਬੈਂਕ ਬੰਦ ਕਰਕੇ ਘਰ ਚੱਲੇ ਸੀ। ਸਵੇਰੇ ਸਾਨੂੰ ਕਿਸੇ ਦਾ ਫੋਨ ਆਇਆ ਕਿ ਬੈਂਕ ਨੂੰ ਅੱਗ ਲੱਗੀ ਹੈ। ਜਦ ਆ ਕੇ ਦੇਖਿਆ ਤਾਂ ਬੈਂਕ ਦੇ ਬਾਹਰਲੀ ਸਾਈਡ ਤੇ ਲੱਗੇ ਫਲੈਕਸੀ ਬੋਰਡ ਸਮੇਤ ਬਿਜਲੀ ਦੀਆਂ ਸਾਰੀਆਂ ਤਾਰਾਂ ਸੜ ਕੇ ਸੁਆਹ ਹੋ ਗਈਆਂ ਸਨ। ਬੈਂਕ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਗਈ ਤਾਂ ਉਸ ਵਿੱਚ ਇੱਕ ਨੌਜਵਾਨ ਰਾਤ 12 ਵਜੇ ਪੈਟਰੋਲ ਦੀ ਕੈਨੀ ਲੈ ਕੇ ਆਉਂਦਾ ਹੈ ਤੇ ਉਸ ਵੱਲੋਂ ਬੈਂਕ ਤੇ ਪਹਿਲਾਂ ਪੈਟਰੋਲ ਸੁੱਟਿਆ ਗਿਆ ਤੇ ਫਿਰ ਬਾਅਦ ਚ ਅੱਗ ਲਗਾਈ ਗਈ ਹੈ। ਬਹਰਹਾਲ, ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਮੈਂ ਸੰਦੀਪ ਪੱਤਰੀ, ਸ਼ਾਖਾ ਪ੍ਰਬੰਧਕ, ਪੰਜਾਬ ਐਂਡ ਸਿੰਧ ਬੈਂਕ ਗਾਂਧੀਆਂ।
ਤੇ ਇੱਥੇ ਇੱਕ ਅਣਪਛਾਤੇ ਨੌਜਵਾਨ ਨੇ ਰਾਤ ਦੇ 12 ਵਜੇ ਤੇਲ ਸੁੱਟ ਕੇ ਬ੍ਰਾਂਚ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ 'ਚੋਂ ਨਾਕਾਮਯਾਬ ਹੋਇਆ। ਬਾਹਰੋਂ ਬਾਹਰੋਂ ਬ੍ਰਾਂਚ ਨੂੰ ਨੁਕਸਾਨ ਹੋਇਆ। ਇਸ ਸੰਬੰਧੀ ਹਲਕਾ ਇੰਚਾਰਜ ਨੂੰ, ਜਿਹੜੇ ਇੱਥੇ ਲੋਕਲ ਅਥਾਰਟੀ ਹੈ, ਥਾਣੇ 'ਚ ਰਿਪੋਰਟ ਕਰ ਦਿੱਤੀ ਗਈ ਹੈ। ਉਹ ਮੌਕੇ 'ਤੇ ਆ ਕੇ ਚੈੱਕ ਕਰਕੇ ਗਏ ਆ ਤੇ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਇਹਨੂੰ ਸ਼ਿਕਾਇਤ ਨੂੰ ਦਰਜ ਕੀਤਾ ਜਾਏ ਤੇ ਇਹਦੇ 'ਤੇ ਕਾਰਵਾਈ ਕੀਤੀ ਜਾਏ। ਗਾਰਡ ਬ੍ਰਾਂਚ ਦਾ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਬ੍ਰਾਂਚ ਖੁੱਲ੍ਹੀ ਰਹਿੰਦੀ ਹੈ। ਜਦੋਂ ਬ੍ਰਾਂਚ ਬੰਦ ਹੁੰਦੀ ਹੈ, ਉਹ ਚਲਾ ਜਾਂਦਾ। ਮੈਂ ਅਥਾਰਟੀ ਨੂੰ ਦਰਖਾਸਤ ਕਰ ਦਾਂਗਾ, ਜੇ ਕੁਛ ਇੱਦਾਂ ਦਾ ਹੈਗਾ ਤੇ ਅਥਾਰਟੀ ਨੂੰ ਕਹਾਂਗਾ ਕਿ ਇਸ ਬਾਰੇ ਸੋਚਿਆ ਜਾਏ। ਬੈਂਕ ਦਾ ਕਾਫੀ ਨੁਕਸਾਨ ਹੋਣ ਤੋਂ ਬਚ ਗਿਆ, ਬਾਰ-ਬਾਰ ਦਾ ਨੁਕਸਾਨ ਹੋਇਆ। ਬੋਰਡ ਨੂੰ ਅੱਗ ਲੱਗੀ, ਵਾਇਰਸ ਨੂੰ ਲੱਗੀ ਹੈ, ਸ਼ਟਰ ਨੂੰ ਲੱਗੀ ਹੈ ਤੇ ਅੰਦਰੋਂ ਠੀਕ ਹੈ, ਅੰਦਰੋਂ ਕੋਈ ਨੁਕਸਾਨ ਨਹੀਂ ਹੋਇਆ। ਵਾਰਦਾਤ ਦੇ ਬ੍ਰਾਂਚ 'ਚ ਤੇ ਕਦੀ ਕਿਸੇ ਨਾਲ ਕੁਛ ਇੱਦਾਂ ਦਾ ਨਹੀਂ ਸ਼ੱਕ ਦਾ ਦੇਖਿਆ ਜਾ ਰਿਹਾ ਕਿ ਕਿਸੇ ਨਾਲ ਕੋਈ ਲੜਾਈ ਝਗੜਾ ਸੀਗਾ। ਪਤਾ ਨਹੀਂ ਕੀ ਕਾਰਨ ਰਿਹਾ ਹੈ, ਕੀ ਸੋਚ ਰਹੀ ਹੈ ਪਿੱਛੇ ਦੇ। ਆਪਣੇ ਆਪ ਨੂੰ ਕਵਰ ਕੀਤਾ ਹੋਇਆ ਸੀ ਤੇ ਅਣਪਛਾਤਾ ਨਹੀਂ ਪਤਾ ਲੱਗਾ।